ਅੱਜ ਮੈਂ ਜੀ ਫਰੀਦਕੋਟ ਪਹੁੰਚਾ ਔਰ ਮੇਰੇ ਕੁਲੀਗ ਗੁਰਦਿੱਤ ਸਿੰਘ ਸੇਖੋਂ ਜੀ, ਐਮਐਲਏ ਸਾਹਿਬ ਲੋਕਲ, ਔਰ ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਾਡੇ ਬਹੁਤ ਸਾਰੇ ਜਿਹੜੇ ਸੀਨੀਅਰ ਲੀਡਰ ਸਾਡੇ ਨਾਲ ਮੌਜੂਦ ਹੈ ਜੀ। ਜਿਹੜਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਲੁਧਿਆਣੇ ਤੋਂ ਯੁੱਧ ਨਸ਼ੇ ਵਿਰੁੱਧ ਦੀ ਸ਼ੁਰੂਆਤ ਕੀਤੀ ਸੀ, ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਹਾਂ। ਤੇ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ 60 ਬੈੱਡ ਸੀਗੇ ਡੀ ਐਡਿਕਸ਼ਨ ਦੇ ਵਿੱਚ ਤੇ ਅੱਜ ਅਸੀਂ ਵਧਾ ਕੇ ਉਹਨਾਂ ਨੂੰ 300 ਬੈੱਡ ਕੀਤੇ ਆ ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਸ ਤੋਂ ਸਿਵਾਏ ਜਿਹੜੇ ਸਾਡੇ ਓਟ ਸੈਂਟਰ ਹੈ, ਬਹੁਤ ਅੱਛੇ ਚੱਲ ਰਹੇ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਲੋਕਾਂ ਨੂੰ ਵਿਸ਼ਵਾਸ ਹੋ ਰਿਹਾ। ਔਰ ਇਹ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ ਪੰਜਾਬ ਸਰਕਾਰ ਦੀ, ਇਹ ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਵਰਦਾਨ ਸਾਬਤ ਹੋ ਹੀ ਰਹੀ ਹੈ, ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ, ਕ੍ਰਾਈਮ ਹੈ, ਜਿਹੜਾ ਪੈਟੀ ਕ੍ਰਾਈਮ ਹੈ, ਸਨੈਚਿੰਗ, ਹੋਰ ਜਿੰਨਾ ਵੀ ਤੁਹਾਡੇ ਲੁੱਟਾਂ ਖੋਹਾਂ, ਉਹਨੂੰ ਵੀ ਠੱਲ ਪੈ ਰਹੀ ਆ। ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਵੇਂ ਚਾਹੇ ਸਾਡੀਆਂ ਜੇਲ੍ਹਾਂ ਹੈਗੀਆਂ ਜਿਹੜੀਆਂ ਓਵਰ ਕਰਾਊਡਡ ਹੈ, ਉਹਦੇ 'ਚ ਜ਼ਿਆਦਾ ਜਿਹੜੀ ਓਵਰ ਕਰਾਊਡਿੰਗ ਹੈ ਉਹ ਜਿਹੜੇ ਡਰੱਗ ਰਿਲੇਟਡ ਕੇਸਿਸ ਹੈ ਉਹਦੇ ਕਰਕੇ ਆ। ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ, ਪ੍ਰੋਡਕਟਿਵਿਟੀ ਵਧੇਗੀ। ਔਰ ਇਹਦੇ ਵਾਸਤੇ ਅਸੀਂ ਕੰਪਰੀਹੈਂਸਿਵ ਵਿਊ ਲੈ ਕੇ, ਜਿਸ ਤਰ੍ਹਾਂ ਮੈਂ ਦੱਸਿਆ ਵੀ 300 ਜਿਹੜੇ ਅਸੀਂ de addiction beds plus rehab, ਤੇ ਇਹਦੇ ਨਾਲ ਅਸੀਂ ਸਕਿੱਲ ਡਿਵੈਲਪਮੈਂਟ, ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ, ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਔਰ ਓਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਆ।
ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ HIV ਤੋਂ, ਮਤਲਬ ਜਿਹੜਾ ਹੈਗਾ ਤੁਹਾਡਾ ਏਡਸ ਦੀ ਬਿਮਾਰੀ ਤੋਂ, ਕਾਲੇ ਪੀਲੀਏ ਤੋਂ ਬਚਣਗੇ ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ, ਕੰਮ ਸਿੱਖਣਗੇ ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਵੀ ਕਿਹੜੇ ਕਿਹੜੇ ਉਹਨਾਂ ਨੂੰ ਸਕਿੱਲ ਚਾਹੀਦੇ ਆ, ਸੌਫਟ ਸਕਿੱਲ ਕਿਹੜੇ ਕਿਹੜੇ ਆ, ਖੇਤੀਬਾੜੀ ਦੇ ਆਧਾਰਿਤ ਕਿਹੜੇ ਕਿਹੜੇ ਆ, ITI 'ਚ ਕਿਹੜੇ ਕਿਹੜੇ ਸਿੱਖ ਸਕਦੇ, ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਜ਼ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ। ਉਹਦੇ ਵਾਸਤੇ ਜਿਵੇਂ ਖੇਤੀਬਾੜੀ 'ਚ ਬਹੁਤ ਸਾਰੀਆਂ ਸਕੀਮਾਂ ਹੈਗੀਆਂ, ਜਿਹਦੇ 'ਚ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਤੱਕ ਜਿਹੜਾ ਹੈਗਾ ਉਹ ਉਹਨਾਂ ਨੂੰ ਲੋਨ ਮਿਲਦਾ ਹੈ। ਉਹਦੇ ਵਿੱਚ ਮੇਜਰ ਕੰਪੋਨੈਂਟ ਸਬਸਿਡੀ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਵੀ ਜਿਹੜੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਆਪਣੇ ਕੋਈ ਬੰਦਾ ਆਪਣਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਚਾਹੇ ਕੋਈ ਛੋਟਾ ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਕੋਈ ਆਪਣੀ ਬੱਸ ਖਰੀਦਣਾ ਚਾਹੁੰਦਾ, ਸੋ ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਹੇ ਆ। ਸੋ ਇੱਕ ਕੰਪਰੀਹੈਂਸਿਵ ਪੈਕੇਜ ਹੈ ਕਿ ਨਸ਼ਾ ਛੁਡਾਉਣਾ, ਫਿਰ ਕੰਮ ਤੇ ਲਾਉਣਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾਉਣਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ, ਉਹਨਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਸਖਤੀ ਹੈ ਉਹ ਪੂਰੀ ਵਰਤੀ ਜਾਂਦੀ ਹੈ, ਇਸ ਤਰ੍ਹਾਂ ਵਰਤੀ ਜਾਂਦੀ ਰਹੇਗੀ। ਤੇ ਉਹਦਾ ਵੀ ਬਹੁਤ ਅੱਛਾ ਰਿਜ਼ਲਟ ਆ ਰਿਹਾ ਕਿ ਜਿਹੜੇ ਪਹਿਲਾਂ ਛੋਟੇ-ਮੋਟੇ ਕਹਿੰਦੇ ਸੀ, ਹੁਣ ਵੱਡੇ ਸਮਗਲਰ ਬਹੁਤ ਸਾਰੇ ਜਿਹੜੇ ਦੂਜੇ ਬੰਦੇ ਵੀ ਫੜੇ ਜਾ ਰਹੇ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਜਿਹੜੀ ਪਿਛਲੇ ਬਹੁਤ 3-4 ਦਹਾਕਿਆਂ ਤੋਂ ਸਿਆਸੀ ਪੁਸ਼ਤ ਪਨਾਹੀ ਸੀ, ਜਿਹੜੀ ਕਿ ਪੋਲੀਟੀਕਲ ਪੈਟਰੋਨੇਜ ਸੀ ਨਸ਼ਿਆਂ ਦੇ ਬਿਜ਼ਨਸ ਦੀ, ਉਹ ਸਾਰੀ ਖਤਮ ਕਰਤੀ ਹੈ। ਹੁਣ ਇਸ ਵੇਲੇ ਕੋਈ ਪੋਲੀਟੀਕਲ ਪੈਟਰੋਨੇਜ ਨਹੀਂ ਹੈ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੀ ਹਾਲਤ ਇੱਥੇ ਤੱਕ ਪਹੁੰਚ ਗਈ ਆ ਕਿ ਪਾਕਿਸਤਾਨ ਤੋਂ ਡਰੋਨ ਆਉਂਦੀ ਸੀ, ਨਸ਼ਾ ਸਿੱਟ ਕੇ ਜਾਂਦੀ ਸੀ, ਉਹਦੇ 'ਚ 70% ਰਿਡਕਸ਼ਨ ਹੋਈ ਆ ਜੀ, 70% ਘੱਟ ਆਉਂਦੀ ਆ। ਤੇ ਜੇ ਕੋਈ ਪੈਕਟ ਸੁੱਟ ਵੀ ਜਾਂਦਾ, ਉਹਨੂੰ ਚੱਕਣ ਨਹੀਂ ਜਾਂਦਾ ਕੋਈ ਵੀ। ਉਹ ਕਹਿੰਦਾ ਜੀ ਚੱਕਣ ਕਿਉਂ ਨਹੀਂ ਜਾਂਦੇ? ਕਹਿੰਦਾ ਜੀ ਜਿਹੜੀ ਪੰਜਾਬ ਪੁਲਿਸ ਹੈ ਗਿੱਟੇ ਸੇਕ ਦਿੰਦੀ ਆ ਪਿੱਛੋਂ। ਤੋ ਇੱਕ ਜਿਹੜਾ ਇੱਕ ਫੀਅਰ ਆਫ ਗੋਡ ਤੇ ਫੀਅਰ ਆਫ ਪੁਲਿਸ ਜਿਹੜਾ ਸਿਕਿਉਰਿਟੀ ਏਜੰਸੀਜ਼ ਦਾ, ਉਹ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ। ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਆ ਤੇ ਜਾਂ ਉਹ ਇਹ ਕੰਮ ਛੱਡ ਰਹੇ ਆ ਉਹ। ਸੋ ਇਹ ਓਵਰਆਲ ਜਿਹੜਾ ਇਹਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ ਵੀ, ਖਾਸ ਕਰਕੇ ਮਾਤਾਵਾਂ ਵੱਲੋਂ ਤੇ ਭੈਣਾਂ ਵੱਲੋਂ। ਉਹ ਬਹੁਤ ਜ਼ਿਆਦਾ ਅਸੀਸਾਂ ਦਿੰਦੀਆਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੂੰ ਔਰ ਪੁਲਿਸ ਨੂੰ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹ ਬਹੁਤ ਨੇਕ ਕੰਮ ਕਰਦੇ ਹੋ, ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਇਸ ਨਾਮੁਰਾਦ ਜਿਹੜੀ ਹੈਗੀ ਆ ਅਲਾਮਤ ਤੋਂ ਤੁਸੀਂ ਬਚਾ ਰਹੇ ਹੋ। ਤੇ ਇਹ ਸਾਡਾ ਜਿਹੜਾ ਮੁੱਖ ਕੰਮ ਹੈ ਜੀ, ਉਹ ਹੈਗਾ ਕਿ ਬੱਚਿਆਂ ਨੂੰ ਨਸ਼ੇ ਛਡਾਉਣਾ, ਕੰਮ ਸਿਖਾਉਣਾ ਤੇ ਕੰਮ ਤੇ ਲਾਉਣਾ। ਤੇ ਦੂਜਾ ਜਿਹੜਾ ਮੇਰੇ ਮਿਸ਼ਨ ਦਾ ਪਾਰਟ ਆ, ਜਿਹਦੇ ਕਰਕੇ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ, ਉਹ ਹੈਗਾ ਕਿ ਡੇਂਗੂ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਤੁਹਾਡੇ ਜਿਸ ਤਰ੍ਹਾਂ ਹੋ ਗਿਆ ਵੀ ਕੋਲਰਾ ਵਗੈਰਾ, ਇਹ ਜਦੋਂ ਬਰਸਾਤ ਆਉਂਦੀ ਆ, ਬਾਰਿਸ਼ਾਂ ਸ਼ੁਰੂ ਹੁੰਦੀਆਂ, ਇੱਕ ਬਾਰਿਸ਼ ਪੈ ਗਈ ਹੈ ਤੇ ਉਹਦੇ ਵਿੱਚ ਇਹ ਬਿਮਾਰੀਆਂ ਬਹੁਤ ਵੱਧ ਜਾਂਦੀਆਂ। ਔਰ ਏਮਜ਼ ਦੀ ਸਟੱਡੀ ਹੋਈ ਸੀ ਜੀ, ਆਲ ਇੰਡੀਆ ਇੰਸਟੀਚਿਊਟ ਦੀ, ਕਿ 10 ਦੇ ਵਿੱਚੋਂ 8 ਬੰਦੇ, ਜਦੋਂ ਕੋਈ ਬੰਦਾ ਬਿਮਾਰ ਹੋ ਜਾਏ, ਕਿਸੇ ਨੂੰ ਡੇਂਗੂ ਹੋ ਜਾਏ, ਚਿਕਨਗੁਨੀਆ ਹੋ ਜਾਏ, ਕਿਸੇ ਨੂੰ ਲਕਵਾ ਹੋ ਜਾਏ, ਕਿਸੇ ਨੂੰ ਹਾਰਟ ਅਟੈਕ ਹੋ ਜਾਏ ਤੇ ਉਹਨੂੰ ਹਸਪਤਾਲ 'ਚ, ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਜਾਏ ਤੇ ਜਿਹੜੇ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਖਰਚਣੇ ਪੈਂਦੇ ਆ, ਆਪਣੀ ਜੇਬ 'ਚੋਂ ਖਰਚਣੇ ਪੈਂਦੇ ਆ, ਆਊਟ ਆਫ ਪਾਕਟ ਐਕਸਪੈਂਸਸ ਉਹਨਾਂ ਦੀ ਰੇਖਾ ਤੋਂ ਨੀਚੇ ਚਲੇ ਜਾਂਦੇ ਆ। ਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ, ਅਸੀਂ ਇਹਦੀ ਰੋਕਥਾਮ ਵਾਸਤੇ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਤੇ ਉਹਨੂੰ ਅਸੀਂ ਇਸ ਵਾਰੀ ਜਿਹੜਾ ਹੈਗਾ ਹੋਰ 50% ਸਾਡੀ ਜਿਹੜੀ ਰਿਡਕਸ਼ਨ ਹੋਈ ਸੀ ਡੇਂਗੂ ਕੇਸਸ ਦੇ ਵਿੱਚ, ਡੈਥਸ ਬਹੁਤ ਘੱਟ ਹੋਈਆਂ। ਇਸ ਵਾਰੀ ਅਸੀਂ 80% ਰਿਡਕਸ਼ਨ ਵਾਸਤੇ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ, ਫਾਰਮੇਸੀ ਦੇ ਸਟੂਡੈਂਟ ਹੈ, ਫਿਜ਼ੀਓਥੈਰੇਪੀ ਦੇ, ਪੈਰਾਮੈਡਿਕਸ ਦੇ ਸਟੂਡੈਂਟ ਹੈ, ਉਹਨਾਂ ਨੂੰ master trainer as breeding checker, ਤਾਂ ਕਿ ਉਹ ਲਾਰਵਾ ਕਿੱਥੇ ਹੁੰਦਾ ਲੋਕਾਂ ਨੂੰ ਸਮਝਾ ਸਕਣ। ਉਹ ਮਾਸਟਰ ਟ੍ਰੇਨਰ ਸਾਡੇ ਟ੍ਰੇਨ ਹੋ ਗਏ ਆ ਤਕਰੀਬਨ, ਤੇ ਉਹ ਜਾ ਕੇ ਹੁਣ ਸਕੂਲ ਟੀਚਰਸ ਨੂੰ, ਕਾਲਜ ਟੀਚਰਸ ਨੂੰ ਟ੍ਰੇਨ ਕਰਨਗੇ ਤੇ ਉਹ ਬੱਚਿਆਂ ਨੂੰ ਟ੍ਰੇਨ ਕਰਨਗੇ। ਤੇ ਜਿਹੜਾ ਬੱਚਾ ਜਾ ਕੇ ਲੱਭੇਗਾ ਕਿ ਉਹਨਾਂ ਦੀ ਫਰਿੱਜ ਦੇ ਜਿਹੜੀ ਟਰੇ ਆ ਉਹਦੇ ਨੀਚੇ ਮੱਛਰ ਪੈਦਾ ਹੋ ਰਿਹਾ, ਜਿਹੜਾ ਲਾਰਵਾ ਪੈਦਾ ਹੋ ਰਿਹਾ, ਜਾਂ ਜਿਹੜਾ ਉਹਨਾਂ ਨੇ ਡੈਜ਼ਰਟ ਕੂਲਰ ਲਾਇਆ ਹੋਇਆ ਉਹਦੇ ਵਿੱਚ ਹੋ ਰਿਹਾ, ਜਾਂ ਜਿਹੜੇ ਪੰਛੀਆਂ ਦੇ ਕਟੋਰੇ ਰੱਖਦੇ ਉਹਦੇ 'ਚ ਆ, ਉਹਨੂੰ ਹਫ਼ਤੇ ਵਿੱਚ ਇੱਕ ਵਾਰ ਸੁਕਾ ਦੇਣਾ, ਫਿਰ ਸੁਕਾ ਕੇ ਪਾਣੀ ਪਾ ਦੇਣਾ, ਫਿਰ ਉਹ ਨਹੀਂ ਹੁੰਦਾ। ਤੇ ਜੇ ਕਿਤੇ ਸਟੈਗਨੈਂਟ ਵਾਟਰ ਹੈ, ਜੇ ਬਹੁਤ ਵੱਡਾ ਟੋਭਾ ਹੈ, ਉਹਦੇ 'ਚ ਅਸੀਂ ਗੰਬੂਸੀਆ ਫਿਸ਼, ਸਿਹਤ ਮਹਿਕਮਾ ਉਹ ਮੱਛੀ ਦਿੰਦਾ। ਇਹ ਸਾਰੀ ਜਿਹੜੀ ਕਾਰਵਾਈ ਅਸੀਂ ਇਹਦੀ ਵੀ ਸ਼ੁਰੂਆਤ ਕਰ ਰਹੇ ਹਾਂ, ਮੈਂ ਲਾਂਚ ਕਰ ਰਿਹਾ ਵੀ। ਇਸ ਤੋਂ ਸਿਵਾਏ ਜਿਹੜੀਆਂ ਗੰਦੇ ਪਾਣੀ ਨਾਲ ਜੇ ਕਿਤੇ ਮਿਕਸਿੰਗ ਹੁੰਦੀ ਆ, ਅੱਜ ਸਾਰੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੀ, ਜਿਹਦੇ ਵਿੱਚ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ, ਅਰਬਨ ਲੋਕਲ ਬਾਡੀਜ਼ ਵਾਲੇ, ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਵਾਲੇ, ਐਜੂਕੇਸ਼ਨ ਡਿਪਾਰਟਮੈਂਟ, ਸਾਰਿਆਂ ਨੇ ਹਿੱਸਾ ਲਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਕੋਆਰਡੀਨੇਟਡ ਐਫਰਟ ਦੇ ਨਾਲ ਪਾਣੀ ਦੀ ਸੈਂਪਲਿੰਗ ਹੋ ਰਹੀ ਆ, ਟੈਸਟਿੰਗ ਹੋ ਰਹੀ ਆ। ਜਿੱਥੇ ਪੋਜ਼ਿਟਿਵ ਆ ਰਹੇ ਆ ਉੱਥੇ ਫਾਲਟ ਲੱਭ ਕੇ ਫਿਰ ਉਹਨੂੰ ਰੈਕਟੀਫਾਈ ਕਰਕੇ ਵੀ ਮਿਕਸਿੰਗ ਕਿੱਥੇ ਹੋ ਰਹੀ ਆ ਪਹਿਲਾਂ ਲੱਭਣਾ, ਸੀਵਰੇਜ ਦੀ ਪੀਣ ਵਾਲੇ ਪਾਣੀ ਨਾਲ ਮਿਕਸਿੰਗ ਕਿੱਥੇ ਹੁੰਦੀ ਆ, ਫਿਰ ਉਹਨੂੰ ਟਰੀਟ ਕਰਨਾ ਔਰ ਉਹਦੀ ਜੇ ਲੋੜ ਪਵੇ ਤਾਂ ਕਲੋਰੀਨੇਸ਼ਨ ਕਰਨਾ, ਤਾਂ ਕਿ ਅਸੀਂ ਜਿਹੜੇ ਜਿੱਦਾਂ ਪਿਛਲੀ ਵਾਰੀ ਤੁਹਾਡੇ ਇੱਥੇ ਜੈਤੋ ਦੇ ਵਿੱਚ ਹੋਇਆ ਸੀ ਇੱਕ ਮੇਜਰ ਜਿਹੜਾ ਸੀਗਾ ਬ੍ਰੇਕਆਊਟ ਹੋਈ ਸੀ ਜਿਹੜੀ ਉਹਦੇ ਚ ਹੈਪੇਟਾਈਟਸ ਏ ਤੇ ਈ ਦੀ, ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਦੀਆਂ ਹੋਈਆਂ ਸੀ, ਉਹਨਾਂ ਦੀ ਰੋਕਥਾਮ ਵਾਸਤੇ ਹੁਣ ਤੋਂ ਅਸੀਂ ਤਿਆਰੀ ਕਰ ਰਹੇ ਹਾਂ। ਸੋ ਇਹ vector borne, water borne diseases ਤੇ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਜਿਹੜਾ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ, ਤੇ ਉਹਦੇ ਵਾਸਤੇ ਜਿਹੜੀ ਹੈਗੀ ਆ ਸਾਰੀ ਆਪਣੀ ਕੈਪੈਸਿਟੀ ਐਨਹਾਂਸਮੈਂਟ, ਜਿਹੜੀ ਤੁਹਾਡੇ ਜਿਹੜਾ ਉਹਦੇ ਵਾਸਤੇ ਰਿਸੋਰਸ ਮੋਬਿਲਾਈਜੇਸ਼ਨ, ਕਪੈਸਿਟੀ ਬਿਲਡਿੰਗ ਤੇ ਜਿਹੜੀ ਟ੍ਰੇਨਿੰਗ ਹੈ ਸਟਾਫ ਦੀ, ਇਹ ਸਾਰਾ ਕੁਝ ਜਿਹੜਾ ਹੈਗਾ ਸਾਡਾ ਸਾਈਮਲਟੇਨੀਅਸਲੀ ਸਾਰਾ ਕੁਝ ਚੱਲ ਰਿਹਾ ਹੈਗਾ। ਤੇ ਮੈਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਸਾਡਾ ਇਹ ਜਿਹੜਾ ਮੈਸੇਜ ਹੈ ਇਹ ਇਕੱਲੇ ਇਕੱਲੇ ਪਿੰਡ ਤੱਕ, ਇਕੱਲੀ ਇਕੱਲੀ ਗਲੀ ਤੱਕ ਪਹੁੰਚਾਓ, ਔਰ ਤੁਸੀਂ ਪਹੁੰਚਾ ਵੀ ਰਹੇ ਹੋ, ਤਾਂ ਕਿ ਜਿਹੜਾ ਜੇ ਕੋਈ ਬੰਦਾ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ, ਜਾਂ ਕਿਸੇ ਵਜ੍ਹਾ ਦੇ ਨਾਲ ਉਹਨਾਂ ਨੂੰ ਕੋਈ ਪਾਣੀ ਪੀਣ ਵਾਲਾ ਸਾਫ਼ ਨਹੀਂ ਮਿਲਦਾ ਜਾਂ ਕੋਈ ਮੱਛਰਾਂ ਦੀ ਦਿੱਕਤ ਹੈ, ਕਿਉਂਕਿ ਅਸੀਂ ਫਿਊਮੀਗੇਸ਼ਨ ਵੀ ਸ਼ੁਰੂ ਕਰਤੀ ਹੈ, ਆਰਲੀ ਸ਼ੁਰੂ ਕਰਤੀ ਹੈ, ਤਾਂ ਉਹ ਨੇੜੇ ਦੇ ਸਿਹਤ ਕਰਮਚਾਰੀ ਦੇ ਨਾਲ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ, ਐਮਐਲਏ ਆ, ਹੋਰ ਵੀ ਸਾਡੇ ਜਿੰਨੇ ਵੀ ਵਰਕਰ ਹੈ, ਉਹ ਸਾਰੇ ਸੇਵਾਦਾਰ ਆ। ਕਿਸੇ ਨੂੰ ਵੀ ਤੁਸੀਂ ਸੰਪਰਕ ਕਰੋਗੇ, ਕਿਸੇ ਕਿਸਮ ਦੀ ਤੁਹਾਨੂੰ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਰਿਵਾਰਾਂ ਨੂੰ 10 ਲੱਖ ਦੀ ਇੰਸ਼ੋਰੈਂਸ ਦਾ ਕਾਰਡ ਦਿੱਤਾ ਜਾਏਗਾ। ਉਹ ਸਕੀਮ ਜਿਹੜੀ ਹੈ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਸੀਂ ਕੈਬਨਿਟ ਦੇ ਵਿੱਚ ਪਾਸ ਕਰ ਚੁੱਕੇ ਹਾਂ ਤੇ ਉਹ ਬਹੁਤ ਜਲਦੀ ਜਿਹੜੀ ਹੈਗੀ ਆ ਉਹ ਸਕੀਮ ਜਿਹੜੀ ਆ ਲਾਂਚ ਹੋਣ ਜਾ ਰਹੀ ਆ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫਰੀਦਕੋਟ ਜ਼ਿਲ੍ਹਾ ਨਸ਼ੇ ਨੂੰ ਲੈ ਕੇ ਜਿਹੜੀ ਮੁਹਿੰਮ ਚੱਲ ਰਹੀ ਹੈ ਤੇ ਉਸ ਨੂੰ ਲੈ ਕੇ ਫਰੀਦਕੋਟ ਪਹਿਲੇ ਨੰਬਰ ਤੇ ਹੈ, ਵਾਕਈ ਸਹੀ ਹੈ?
ਦੇਖੋ, ਮੈਂ ਜੋ ਜੇ ਡੀਆਈਜੀ ਸਾਹਿਬ ਨੇ ਕਿਹਾ ਬਿਲਕੁਲ ਠੀਕ ਕਿਹਾ ਹੋਵੇਗਾ, ਕਿਉਂਕਿ ਤੁਹਾਡੇ ਜਿੰਨੇ ਵੀ ਇੱਥੇ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਸੀ, ਉਹ ਵੀ ਉਹਨਾਂ ਨੇ ਫੜੇ ਆ, ਸੀਜ਼ਰਸ ਹੋਈਆਂ। ਬਾਕੀ ਐਸਐਸਪੀ ਸਾਹਿਬ ਮੈਡਮ ਬੈਠੇ ਆ, ਇਹ ਬਿਲਕੁਲ ਠੀਕ ਹੋਏਗਾ ਜੀ। ਜੇ ਉਹਨਾਂ ਨੇ ਗੱਲ ਕਹੀ ਹੈ ਤੇ ਇਹ ਮਤਲਬ actually it's related to the police department ਜਿਹੜਾ ਉਹ।
ਸਰ, ਜਿਸ ਹਿਸਾਬ ਨਾਲ ਫਰੀਦਕੋਟ ਵਿੱਚ ਕਾਰਵਾਈ ਹੋਈ ਹੈ, ਕਰੀਬ 5 ਦੇ ਕਰੀਬ ਜਿਹੜੇ ਨੇ ਸੀਲ ਹੋ ਚੁੱਕੇ ਨੇ, ਦੂਜੇ ਜ਼ਿਲ੍ਹਿਆਂ ਵਿੱਚ ਨਹੀਂ ਹੋ ਪਾ ਰਹੇ, ਹੁਣ ਤੱਕ ਕੋਈ ਸਮਾਚਾਰ ਇਹੋ ਜਿਹਾ ਆਇਆ ਨਹੀਂ।
ਜੀ। ਨਹੀਂ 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 ਹੋਏ ਆ, ਤੁਹਾਡੀ ਨੌਲੇਜ ਹੋਗਾ, ਹੋਏ ਆ ਜੀ। ਇਹ ਮਤਲਬ ਮੈਂ ਫਤਿਹਗੜ੍ਹ ਸਾਹਿਬ ਗਿਆ ਸੀ, ਉੱਥੇ ਵੀ ਹੋਏ ਆ, ਸਾਰੇ ਜ਼ਿਲ੍ਹਿਆਂ 'ਚ ਹੋ ਰਿਹਾ ਇਹ। ਇਹਦੇ 'ਚ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਇਸ਼ੂ ਇਹ ਹੈਗਾ ਵੀ ਆਪਣੇ ਪੰਜਾਬ ਦੇ ਵਿੱਚ ਨਾ ਐਨਆਰਆਈਜ਼ ਬਹੁਤ ਹੈ।
ਜੀ।
ਕਈ ਵਾਰੀ ਫੈਮਿਲੀ ਨੂੰ ਮਤਲਬ ਆਸਟ੍ਰੇਲੀਆ ਦਾ, ਕੈਨੇਡਾ ਦਾ, ਮਤਲਬ ਫੈਮਿਲੀ ਵੀਜ਼ਾ ਮਿਲ ਜਾਂਦਾ ਤੇ ਜਿਹੜਾ ਉਸ ਪਰਿਵਾਰ ਦਾ ਮੈਂਬਰ, ਕਿਸੇ ਦਾ ਬੱਚਾ ਹੁੰਦਾ, ਕਿਸੇ ਦਾ ਬਜ਼ੁਰਗ ਹੁੰਦਾ, ਨਸ਼ਾ ਕਰਦਾ ਹੁੰਦਾ, ਉਹ ਫਿਰ ਇਹਨਾਂ ਸੈਂਟਰਾਂ 'ਚ ਉਹਨਾਂ ਨੂੰ ਜਮ੍ਹਾਂ ਕਰਾ ਜਾਂਦੇ ਤੇ ਬਾਹਰੋਂ ਪੈਸੇ ਭੇਜੀ ਜਾਂਦੇ ਆ। ਤੇ ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਵੀ ਇਸ ਤੋਂ ਬਾਹਰ ਕੱਢ ਕੇ ਲੈ ਕੇ ਜਾਵੇ, ਕਿਉਂਕਿ ਉੱਥੇ ਦੀਆਂ ਕੰਡੀਸ਼ਨਸ ਵਧੀਆ ਨਹੀਂ ਹੈ। ਉਹ ਅਨਆਥੋਰਾਈਜ਼ ਸੀਗੇ, ਕੋਈ ਕਈ ਮਤਲਬ ਜਿਹੜਾ ਹੈਗਾ ਉਹ ਡਿਫਰੈਂਟ ਨਾਮ ਬਦਲ ਕੇ ਚਲਾਉਂਦੇ ਸੀ ਉਹਨਾਂ ਨੂੰ। ਹੁਣ ਜਿਹੜਾ ਸਰਕਾਰ ਦਾ ਪੂਰਾ ਫੋਕਸ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦੇ 'ਚ ਦੋ ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ। ਸਰਕਾਰ ਦੇ ਕੋਲੇ ਨੀਤੀ ਵੀ ਆ, ਸਰਕਾਰ ਦੀ ਨੀਤ ਵੀ ਆ ਇਹਨੂੰ ਕੰਟਰੋਲ ਕਰਨ ਦੀ, ਸਟ੍ਰੈਟਜੀ ਵੀ ਆ। ਜੇ ਨੀਅਤ ਤੇ ਨੀਤੀ ਠੀਕ ਹੋਵੇ, ਠੀਕ ਹੈ। ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀ ਦਿੱਤੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਉਹਨਾਂ ਦੀ ਸਾਰੀ ਜਿਹੜੀ ਟੀਮ ਹੈ, ਅਰਵਿੰਦ ਭਗਵੰਤ ਮਾਨ ਜੀ ਦੀ ਸਾਰੀ ਟੀਮ, ਅਸੀਂ ਉਹਨਾਂ ਦੀ ਟੀਮ ਹੈ ਸਾਰੇ, ਚਾਹੇ ਐਮਐਲਏ ਸਾਹਿਬ ਹੈ, ਡੀਸੀ ਹੈ, ਐਸਐਸਪੀ ਹੈ, ਬਾਕੀ ਸਾਰੇ ਬੰਦੇ ਆ, ਅਸੀਂ ਉਹਨਾਂ ਦੀ ਟੀਮ ਹੈ। ਜਦੋਂ ਇੱਕ ਵਾਰੀ ਮਤਲਬ ਤੁਸੀਂ ਡਿਸਾਈਡ ਕਰ ਲਿਆ, ਸਟੇਟ ਗਵਰਨਮੈਂਟ ਨੇ ਡਿਸਾਈਡ ਕਰ ਲਿਆ ਕਿ ਅਸੀਂ ਪੰਜਾਬ 'ਚ ਨਸ਼ੇ ਨਹੀਂ ਰਹਿਣ ਦੇਣੇ, ਤਹੱਈਆ ਕਰ ਲਿਆ। ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਕਿਤੇ ਸਰਕਾਰਾਂ ਦੀ ਮਿਹਰਬਾਨੀ ਦੇ ਨਾਲ ਹੀ ਗੋਰਖ ਧੰਦਾ ਚੱਲਦਾ ਸੀ। ਇਹ ਸਿਆਸੀ ਪੁਸ਼ਤ ਪਨਾਹੀ ਤੋਂ ਬਗੈਰ ਧੰਦਾ ਇਸ ਸਕੇਲ ਤੇ ਨਹੀਂ ਚੱਲ ਸਕਦਾ। ਹੁਣ ਉਹ ਸਿਆਸੀ ਪੁਸ਼ਤ ਪਨਾਹੀ ਨਹੀਂ ਹੈ। ਇੱਕ ਕਹਿੰਦੇ ਹੁੰਦੇ ਆ ਜੀ, ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਹੁਣ ਬਚੀ ਪੰਜਾਬ 'ਚ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ। ਮੈਂ ਬੱਦਲਾਂ ਦੀ ਕਿਹਾ ਜੀ, ਐਵੇਂ ਕਿਤੇ ਮਿਸਕੋਟ ਨਾ ਕਰ ਦਿਓ।
ਸਰ, ਇੱਕ ਸਵਾਲ ਸੀ ਛੋਟਾ ਜਿਹਾ।
ਹਾਂਜੀ।
ਨਸ਼ਾ ਵਿਰੁੱਧ ਦੀ ਮੁਹਿੰਮ ਬਹੁਤ ਵਧੀਆ ਚੱਲ ਰਹੀ ਹੈ। ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਔਰ ਸਿਹਤ ਵਿਭਾਗ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ। ਪੰਜ ਨਸ਼ਾ ਛੁਡਾਊ ਕੇਂਦਰ ਜਿਹੜੇ ਸੀਲ ਕੀਤੇ ਗਏ ਆ। ਉਹਨਾਂ ਦੇ ਵਿੱਚ ਗੱਲ ਇਹ ਆਈ ਹੈ ਕਿ ਆਪਸੀ ਤਾਲਮੇਲ ਦੀ ਕਮੀ ਬਹੁਤ ਰਹਿੰਦੀ ਹੈ। ਪਿੱਛੇ ਜੇ ਭਾਣਾ ਪਿੰਡ ਦੇ ਵਿੱਚ ਤੇ ਚੱਕ ਕਲਿਆਣ ਪਿੰਡ ਦੇ ਵਿੱਚ ਤਹਿਸੀਲਦਾਰ ਸਾਹਿਬ ਤੇ ਸਿਹਤ ਵਿਭਾਗ ਦੇ ਜਿਹੜੇ ਹੈਗਾ ਆਪਸੀ ਤਾਲਮੇਲ ਦੇ ਵਿੱਚ ਤਹਿਸੀਲਦਾਰ ਸਾਹਿਬ ਕਹਿ ਦਿੰਦੇ ਆ ਕਿ ਅਸੀਂ ਤਾਂ ਸੀਲ ਲਾ ਹੀ ਨਹੀਂ ਸਕਦੇ, ਸਾਡੀ ਡਿਊਟੀ ਨਹੀਂ, ਸਾਡੀ ਜੁਰਿਡਿਕਸ਼ਨ ਨਹੀਂ ਹੈ।
ਦੋਨਾਂ ਪਿੰਡਾਂ 'ਚ ਇਹ ਸਮੱਸਿਆ ਹੈ ਜੀ।
ਉੱਥੇ ਟਾਈਮ ਬਹੁਤ ਖਰਾਬ ਹੁੰਦਾ, 2-2 3-3 ਘੰਟੇ ਲੱਗਦੇ ਆ। ਭਾਣੇ ਵਿੱਚ ਤਾਂ ਇਹ ਹੋਇਆ ਕਿ ਪਹਿਲਾਂ ਜਿਹੜੇ ਸੀਲ ਕਰਨ ਗਏ ਸੀ, ਉਹਨਾਂ ਕੋਲੇ ਲਾਖ ਨਹੀਂ ਸੀ, ਉਹਨਾਂ ਕੋਲੇ ਕੱਪੜਾ ਨਹੀਂ ਸੀ। 2 ਘੰਟੇ ਤਾਂ ਉਹਨਾਂ ਕੋਲੇ ਲਾਖ ਤੇ ਕੱਪੜਾ ਲਿਆਉਣ 'ਚ ਲੱਗਿਆ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਸੀਲ ਕਰਨ ਦੀ ਵਾਰੀ ਆਈ ਤਾਂ ਨਾਇਬ ਤਹਿਸੀਲਦਾਰ ਸਾਹਿਬ ਕਹਿੰਦੇ ਜੀ ਮੈਂ ਇੱਥੇ ਸੀਲ ਨਹੀਂ ਕਰ ਸਕਦੇ। ਫਿਰ ਨਾ ਤਹਿਸੀਲਦਾਰ ਸਾਹਿਬ ਨੇ ਕੋਈ ਉੱਥੇ ਮੋਹਰ ਲਾਈ, ਉੱਦਾਂ ਹੀ ਲਾਖ ਦੀ ਵੀ ਬਣਾ ਕੇ ਉੱਦਾਂ ਹੀ ਕਰਕੇ ਚਲੋ ਜੀ ਬੁੱਤਾ ਜਿਹਾ ਸਰ ਕੇ ਆ ਗਏ। ਉਹ ਆਪਸੀ ਤਾਲਮੇਲ ਦੀ ਜਿਹੜੀ ਕਮੀ ਰਹਿੰਦੀ ਆ, ਸਮਾਂ ਖਰਾਬ ਹੁੰਦਾ ਪੁਲਿਸ ਡਿਪਾਰਟਮੈਂਟ ਦਾ ਵੀ ਤੇ ਦੂਸਰਿਆਂ ਦਾ ਵੀ, ਤਾਂ ਉਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ।
ਤਿੰਨ ਤਿੰਨ ਘੰਟੇ ਸਰ ਉੱਥੇ ਵੇਟ ਕਰਦੇ ਰਹਿੰਦੇ ਕਿ ਸਮਾਨ ਆਊਗਾ ਕੋਈ।
ਸਰ, ਉਹਦੀ ਅਸੀਂ ਹੁਣ ਇੱਕ।
ਤੁਹਾਡੇ ਨਾ ਲੰਬੇ ਸਵਾਲ ਦਾ ਛੋਟਾ ਜਿਹਾ ਜਵਾਬ ਇਹ ਹੈ ਕਿ ਜਦੋਂ ਤੁਸੀਂ ਇਹ ਕਰਦੇ ਹੁੰਦੇ ਵੀ ਆਹ ਕੰਮ ਕਰਨਾ ਆਪਾਂ, ਉਹਦੇ 'ਚ ਨਾ ਛੋਟੀ ਛੋਟੀਆਂ ਦਿੱਕਤਾਂ ਆਉਂਦੀਆਂ ਨਾ ਜੀ।
ਆਪਾਂ ਮੇਨ ਕੰਮ ਕਰਨ ਚੱਲੇ ਜੀ, ਉਹੀ ਨਹੀਂ ਆਪਣੇ ਕੋਲ ਹੈਗਾ, ਸਮਾਨ ਹੀ ਨਹੀਂ।
ਸੁਣ ਲਓ, ਸੁਣ ਲਓ, ਮੈਂ ਸਾਰਾ ਸਵਾਲ ਸੁਣਿਆ, ਮੇਰੀ ਬੇਨਤੀ ਸੁਣ ਲਓ।